ਜਿਹੜੇ ਮਿੱਡੀ ਸੋ ਦੇ ਵਿੱਚ ਆਉਂਦੇ ਆ ਨਾ, ਉਹਨਾਂ ਨਾਲੋਂ ਥੋੜੀ ਜਿਹੀ ਇਹਦੀ ਡਿਮਾਂਡ ਵੱਧ ਹੈ, ਇਹਨਾਂ ਨੂੰ ਲੋਕ ਵੱਧ ਪਸੰਦ ਕਰਦੇ ਆ ਨਾ।
ਹੈਗਾ ਫਰਕ ਵੀਰੇ, ਹਾਂਜੀ ਹਾਂ।
ਅਗਲਾ ਕਹਿੰਦਾ ਬਾਹਰ ਲਾਈਟਾਂ ਵਾਲਾ ਹੋਵੇ। ਦੇਖੋ ਧਰਮਿਆ, ਬਿਨਾਂ ਪਾਲਸ ਤੋਂ 2003 ਮਾਡਲ ਲਿਸਕਾ ਮਾਰਦਾ ਹਨਾ।
ਇਹਨਾਂ ਨੂੰ ਹਲੇ ਧੋਣ ਵਾਲੇ ਨੇ ਟਰੈਕਟਰ।
ਲੈ ਮਿੱਤਰੋ, ਆ ਚੱਕੋ, ਤਿੰਨ ਮਾਡਲ ਆ ਬਾਈ। ਨੰਬਰ ਇਹਦਾ ਵੀ ਪੰਜਾਬ ਦਾ।
ਇਹ ਵੀ PB 13 ਵੀਰੇ, ਆ ਦੇਖਾਂ।
ਧਰਮਿਆ ਦੇ ਲਈ ਉਰੇ ਦੇਖੀ, ਆ ਮੂਹਰਲਾ ਜੋੜਾ ਤਾਂ ਜਮਾ ਨਵਾਂ ਪਿਆ। ਲੈ ਆ ਦੇਖੀ,
ਇਹ C50 ਦੇ ਨੇ, ਚੌੜੇ ਨੇਗੇ, ਮਗਰਲੇ 14 ਦੇ ਨੇਗੇ, MRF ਦੀ ਨਵੇਂ।
MRF ਮਗਰ 14 ਦੇ ਟਾਇਰਾਂ 'ਚ।
ਹਾਂ ਹਾਂ, ਜਮਾਂ ਦੇ ਨਿਊਜ਼ਲ ਤੇ ਵੀ ਚਾਬੀ ਲੱਗੀ ਆ ਟਰੈਕਟਰ ਦੇ, ਘੰਟੀ ਵਰਗਾ ਟਰੈਕਟਰ ਆ ਪੂਰਾ।
ਓਕੇ,
ਆਪਾਂ ਆਹੀ ਦੇ ਦੇਣਾ ਜਿਵੇਂ ਖੜਿਆ ਵੀਰੇ।
ਸਿਸਟਮ ਬਾਈ ਇਹ ਸਾਰਾ ਪਾਈ ਦੇ ਦੇਣਾ, ਕਨੋਪੀ ਕੜਾਪੀ ਜਿਵੇਂ ਲੱਗੀ ਹੋਈ ਆ ਘੈਂਟ।
ਹਾਂਜੀ ਹਾਂ, ਆਹੀ ਦੇ ਦੇਣਾ ਵੀਰੇ।
ਲੈ ਮਿੱਤਰੋ, ਡੈਕ ਡੁੱਕ ਤਾਂ ਨਹੀਂ ਲਵਾਉਣ ਦੀ ਤੁਹਾਨੂੰ ਲੋੜ, ਵੈਸੇ ਰੁਪਈਆ ਵੀ ਨਹੀਂ ਲਾਉਣ ਦੀ ਲੋੜ, ਟਰੈਕਟਰ ਹੀ ਬੜਾ ਚੰਗਾ ਹਨਾ ਬਾਈ।
ਹਾਂ, ਸਾਰਾ ਇਹ ਵੀ ਰੀਜਨਲ ਆ ਸਾਰਾ।
ਤੇ ਦਿਖਾ ਦੇ ਲੈ। ਤੇ ਆ ਦੇਖੀ, ਹੁੱਕ ਕਰਾ ਚੈੱਕ ਬਾਈ, ਇਹ ਚੱਲਿਆ ਕਿੰਨਾ ਹੋਇਆ
ਇਹ ਚੱਲਿਆ 1500 ਘੰਟਾ।
ਸਿਰਫ। ਮਿੱਤਰੋ, ਇੱਥੋਂ ਮੈਂ ਤਾਂ ਪੁੱਛਿਆ, ਮੈਂ ਕਿਹਾ ਯਾਰ ਹੁੱਕ ਤਾਂ ਜਮੀ ਨਵੀਂ ਪਈ ਆ। ਸੱਜਣੋ, ਅੱਜ ਨਾ ਪਿੰਡ ਕੁਲਾਰਾਂ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜੇ ਆ। ਇਹ ਤੁਸੀਂ ਟਰੈਕਟਰ ਦੇਖੋ ਵੀ ਇੱਕ ਆਹ ਖੜਾ ਹੈ ਨਾ ਸੋਨਾਲੀਕਾ DI 60, ਇਧਰ ਫਾਰਮ ਟਰੈਕ 60 ਖੜਾ ਹੈ ਤੇ ਸੋਨਾਲੀਕਾ DI 60 ਇੱਕ ਇੱਧਰ ਖੜਾ ਤੇ ਇੱਧਰਲੇ ਪਾਸੇ ਖੜਾ ਇੱਕ ਜਹਾਜ਼ੀ ਟਰੈਕਟਰ। ਇਹਨੇ ਨਾ ਜਿਵੇਂ ਕਹਿ ਦਈਏ ਪੂਰੇ ਪੰਜਾਬ ਦੇ ਟਿੱਬੇ ਢਾਹ ਢਾਹ ਕੇ ਢੇਰੀ ਕਰਤੇ। ਪਰ ਜਿਹੜੇ ਬਾਹਲੇ ਸ਼ੌਂਕੀ ਸੱਜਣ ਹੁੰਦੇ ਆ, ਕਹਿੰਦੇ ਆ ਬਈ ਅਸੀਂ ਮੋਡੀਫਾਈ ਟਰੈਕਟਰ ਕਰਾਉਣਾ, ਯਾਰ ਸਾਨੂੰ ਪੁਰਾਣਾ ਟਰੈਕਟਰ ਲੱਭ ਕੇ ਦਿਓ। ਬੜੀ ਮਿਹਨਤ ਨਾਲ ਇਹ ਉਹਨਾਂ ਵਾਸਤੇ ਲਿਆਂਦਾ। ਇਹਦੀ ਗੱਲ ਕਰਾਂਗੇ ਆਪਾਂ ਬਾਅਦ ਦੇ ਵਿੱਚ। ਪਹਿਲਾਂ ਇੱਧਰਲੇ ਟਰੈਕਟਰ ਨਾਲ ਜਿਹੜੇ ਕੀ ਰੇਟ ਦੇ ਵਿੱਚ ਮਿਲਣਗੇ, ਉਹ ਸਾਡਾ ਭਰਾ ਰਿੰਕੂ ਦੱਸੂਗਾ ਵੀ ਕੀ ਰੇਟ ਦੇ ਵਿੱਚ ਹੋਣਗੇ, ਕੀ ਗੱਲਾਂ ਬਾਤਾਂ ਨੇ, ਕਿੰਨਾ ਕੁ ਮਾਡਲ ਨੇ। ਤੇ ਰਿੰਕੂ, ਕੀ ਹਾਲ ਨੇ?
ਵਧੀਆ ਵਧੀਆ ਵੀਰੇ, ਹਾਂਜੀ ਵਧੀਆ ਵਧੀਆ, ਚੜ੍ਹਦੀ ਕਲਾ ਵੀਰੇ।
ਠੀਕ ਹੋ? ਕੰਮ ਕਾਰ ਕਿਵੇਂ ਚੱਲਦਾ? ਇਹ ਚਾਰੇ ਟਰੈਕਟਰ ਅੱਜ ਆਪਾਂ ਵਿਕਾਊ ਕਰ ਰੱਖਿਆ।
ਹਾਂਜੀ ਹਾਂ, ਜਿੱਥੋਂ ਮਰਜ਼ੀ ਕਰ ਲਓ ਜੀ, ਇੱਧਰੋਂ ਕਰ।
ਤੇ ਸ਼ੁਰੂਆਤ ਕਿਹੜੇ ਤੋਂ ਕਰਦੀ ਹੈ ਪਹਿਲਾਂ ਤਾਂ ਇਹ ਦੱਸਿਓ। ਇਹ ਉਰੇ ਆਉਣੇ ਆ, ਜਿਹੜਾ ਬਾਹਰ ਲਾਈਟਾਂ ਵਾਲਾ ਨਾ, ਇਹਦੀ ਡਿਮਾਂਡ ਥੋੜੀ ਜਿਹੀ ਜ਼ਿਆਦਾ ਹੁੰਦੀ ਆ। ਇਹ ਕਿੰਨਾ ਮਾਡਲ ਆ ਬਾਈ?
ਇਹ 2008 ਮਾਡਲ ਆ ਬਈ।
2008 ਦਾ ਹੈਗਾ ਇਹ ਮਾਡਲ।
ਹਾਂਜੀ ਹਾਂਜੀ,
ਤੇ ਮੈਨੂੰ ਹੋਰ ਦੱਸਿਓ, ਪਹਿਲਾਂ ਤਾਂ ਇਹਦਾ ਨੰਬਰ ਕਿੱਥੋਂ ਦਾ?
ਨੰਬਰ PB 11 ਗਾ।
PB 11 ਪਟਿਆਲੇ ਦਾ ਨੰਬਰ ਹੈ।
ਹਾਂਜੀ ਹਾਂ, ਪਟਿਆਲੇ ਦਾ ਜੀ।
ਓਕੇ, ਤੇ ਮਗਰਲਾ ਜੋੜਾ ਇਹਦਾ
ਇਹ ਇਹ ਦੁਬਾਰੇ ਲੱਗੇ ਹੋਏ ਟਾਇਰ ਨੇ, ਮੂਹਰਲੇ ਨਾਲ ਦੇ ਨੇਗੇ। ਸਾਰਾ ਰੀਜਨਲ ਚੱਲਿਆ, 2000 ਘੰਟਾ ਚੱਲਿਆ ਹੋਇਆ ਬਸ। ਹਾਂ ਹਾਂ, ਨਾਲ ਦੇ ਨਾਲ ਦੇ।
ਸਿਰਫ 2000 ਘੰਟਾ ਚੱਲਿਆ ਹੋਇਆ, ਮੂਹਰਲੇ ਟਾਇਰ ਹਾਲੇ ਤੱਕ ਨਾਲ ਦੇ ਨੇ, ਇਹ ਦੁਬਾਰ ਦੇ ਨੇ।
ਹਾਂ, ਸਾਰਾ ਟਰੈਕਟਰ ਰੀਜਨਲ ਆ, ਪੂਰਾ ਘੈਂਟ ਆ।
ਓਕੇ, ਗੁੱਡੀਅਰ।
ਦੇਖਾ ਸਟਿੱਕਰ ਸਟੂਕਰ ਵੀ ਲੱਗੇ ਪਏ ਨੇਗੇ ਸੋ ਉਹਦੇ ਉੱਤੇ।
ਓਕੇ,
ਹਾਂ, ਇਹਦਾ ਧੋਤੇ ਨਹੀਂ ਹੋਏ, ਬਾਹਰ ਖੜੇ ਨੇ।
ਹੁਣ ਤਾਂ ਹੁਣ ਇਹ ਹੈ ਨਾ ਵੀ ਸਾਰੇ ਗਰਦ ਦੇ ਦਿਨ ਲੰਘ ਕੇ ਹਟੇ ਆ ਹਨਾ।
ਹਾਂ, ਪੂਰਾ ਘੈਂਟ ਟਰੈਕਟਰ ਆ, ਵੇਟ ਬੂਟ ਰੀਜਨਲ ਸਾਰਾ ਕੁਝ ਨਾਲ ਦੀ ਆ। ਮਗਰੋਂ ਦਿਖਾ ਦੇ ਧਰਮੇ,
ਅੱਛਾ, ਇਹ ਸਾਰੇ ਵੇਟ। ਓਕੇ, ਧਰਮੇ ਵੇਟ ਦਿਖਾ ਦੇ ਚੰਗੀ ਤਰ੍ਹਾਂ ਤੇ ਪਿੱਛੋਂ ਵੀ ਦਿਖਾ ਦੇ ਕੰਡੀਸ਼ਨ।
ਮਗਰਾਟ ਮਗਰ ਦਿਖਾ ਦੇ।
ਬਾਕੀ ਨਾ ਵੱਡੀ ਗੱਲ ਸੱਜਣੋ ਇਹ ਹੁੰਦੀ ਹੈ ਤੇ ਆਹ ਕੰਮ ਤੇ ਟਰੈਕਟਰ ਚੱਲਦੇ ਨੇ ਤੁਹਾਡੇ ਸਾਹਮਣੇ ਆ ਹਨਾ ਜੀ। ਅੱਜ ਮੈਂ ਕਹਿੰਦੀ ਸੁਪਰ ਸੀਡਰ ਪਾਏ ਖੜੇ ਨੇ। ਤੇ ਬਈ ਇਹ ਕਲਰ ਇਹਦਾ ਸਾਰੇ ਓਰੀਜਨਲ ਹੈ?
ਸਾਰੇ ਟਰੈਕਟਰਾਂ ਦੀ ਗਾਰੰਟੀ ਆਪਣੀ ਰੀਜਨਲ ਹੋਣਗੇ, ਜਿਹੜੇ ਵੀ ਟਰੈਕਟਰ ਦੇ ਆਪਣੇ ਵੀਡੀਓ ਪਾਵਾਂਗੇ ਆਪਾਂ।
ਅੱਛਾ, ਜਿਹੜੇ ਦੀ ਆਪਾਂ ਵੀਡੀਓ ਕਰਾਂਗੇ ਸਾਰਿਆਂ ਦੀ ਫੁੱਲ ਗਾਰੰਟੀ ਆ।
ਹਾਂ ਹਾਂ, ਰੀਜਨਲ ਆ, ਰੀਜਨਲ ਆ।
ਓਕੇ, ਤੇ ਮੈਨੂੰ ਹੁਣ ਇਹ ਦੱਸਿਓ, ਮਾਡਲ ਤੁਸੀਂ ਦੱਸਿਆ ਸੀ 2008, 8 ਮਾਡਲ ਹੈ, 2000 ਘੰਟਾ ਚੱਲਿਆ ਹੋਇਆ, ਨੰਬਰ ਪਟਿਆਲੇ ਦਾ, ਪਾਰਟੀ ਕਿੰਨੀ ਦੇ ਨਾਮ ਹੈ ਇਹ?
ਇਹ 2008 ਹੈਗਾ। ਹਾਂ ਹਾਂ, 2000 ਘੰਟਾ ਜਿਹੜਾ ਪਟਿਆਲਾ, ਫਸਟ ਪਾਰਟੀ ਦਾ, ਨਗਦ ਕੈਸ਼ ਦਾ।
ਅੱਛਾ, ਨਗਦ ਕੈਸ਼ ਦਾ। ਤੇ ਜੇ ਹੁਣ ਗੱਲ ਕਰੀਏ ਇਹਦੀ ਡਿਮਾਂਡ ਕੀ ਰੱਖੀ ਆ ਬਾਈ?
ਹਾਂਜੀ ਹਾਂ, ਇਹ ਵਾ ਤਾਂ 3,65,000 ਜਾਂ 3.5 ਲੱਖ ਦਾ ਦੇਵਾਂਗੇ ਟਰੈਕਟਰ ਬਸ ਇਹ ਆਪਾਂ।
3.5 ਲੱਖ ਦਾ ਦਵਾਂਗੇ।
ਹਾਂ, ਪੂਰਾ ਘੈਂਟ ਟਰੈਕਟਰ ਆ, ਚੋਟੀ ਦਾ ਨਾ
ਇਹਦੇ ਵਿੱਚੋਂ ਵੀ ਮਾਨਤਾਨ ਤਾਂ ਕਰਦੀ।
ਬਾ ਕਰਦਾ ਕੋਈ ਗੱਲ ਨਹੀਂ, ਮਾੜਾ ਮੋਟਾ
ਲੈ ਮਿੱਤਰੋ, 3.5 ਲੱਖ ਦੇ ਵਿੱਚੋਂ ਵੀ ਤੁਹਾਡਾ ਮਾਨਤਾਨ ਹੋਊ ਜੇ ਕਿਸੇ ਸੱਜਣ ਨੇ, ਕਿਉਂਕਿ ਬਈ ਗੱਲ ਇਹ ਹੈ ਹੁਣ ਜਿਹੜੇ ਮਿੱਡੀ ਸੋ ਦੇ ਵਿੱਚ ਆਉਂਦੇ ਆ ਨਾ, ਉਹਨਾਂ ਨਾਲੋਂ ਥੋੜੀ ਜਿਹੀ ਇਹਦੀ ਡਿਮਾਂਡ ਵੱਧ ਹੈ, ਇਹਨਾਂ ਨੂੰ ਲੋਕ ਵੱਧ ਪਸੰਦ ਕਰਦੇ ਆ ਨਾ।
ਹੈਗਾ ਫਰਕ ਵੀਰੇ।
ਅਗਲਾ ਕਹਿੰਦਾ ਬਾਹਰ ਲਾਈਟਾਂ ਵਾਲਾ ਹੋਵੇ।
ਹਾਂਜੀ ਹਾਂ, ਠੀਕ
ਤੇ ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਬਾਹਰ ਲਾਈਟਾਂ ਵਾਲਾ ਟਰੈਕਟਰ ਲੈਣਾ ਹੈ, ਪਿੰਡ ਕੁਲਾਰਾਂ, ਤੇ ਬਾਕੀ ਨੰਬਰ ਬਾਈ ਦਾ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਸੰਪਰਕ ਕਰ ਲਿਓ।
ਆ।
ਤੇ ਬਾਈ ਜਿਹੜਾ ਆ ਖੜਾ 60 ਫਾਰਮ ਦਾ, ਅੱਛਾ ਇਹ ਤਿੰਨ ਮਾਡਲ ਆ
ਇਹ 2003 ਮਾਡਲ ਆ ਵੀਰੇ। ਹਾਂ, ਇਹ ਵੀ ਪੂਰਾ ਘੈਂਟ ਟਰੈਕਟਰ ਆ, ਪੂਰਾ ਸਿਰੇ ਦਾ।
ਬਈ। ਕੰਡੀਸ਼ਨ ਦਾ ਇਹ ਵੀ ਸਾਰਾ ਓਰੀਜਨਲ ਆ ਯਾਰ।
ਹਾਂ, ਸਾਰਾ ਓਰੀਜਨਲ ਆ ਇਹ।
ਤੂੰ ਦੇਖੋ ਧਰਮਿਆ, ਬਿਨਾ ਪਾਲਸ ਤੋਂ 2003 ਮਾਡਲ ਲਿਸਕਾ ਮਾਰਦਾ ਹਨਾ।
ਇਹਨਾਂ ਨੂੰ ਹਲੇ ਧੋਣ ਵਾਲੇ ਨੇ ਟਰੈਕਟਰ।
ਲੈ ਮਿੱਤਰੋ ਆ ਚੱਕੋ, ਤਿੰਨ ਮਾਡਲ ਆ ਬਾਈ। ਨੰਬਰ ਇਹਦਾ ਵੀ ਪੰਜਾਬ ਦਾ।
ਇਹ ਵੀ PB 13 ਵੀਰੇ, ਆ ਦੇਖਾਂ।
ਧਰਮੇ ਆ ਦੇ ਲਈ ਉਰੇ ਦੇਖੀ, ਆ ਮੂਰਲਾ ਜੋੜਾ ਤਾਂ ਜਮਾ ਨਵਾਂ ਪਿਆ। ਲੈ ਆ ਦੇਖੀ,
ਇਹ C50 ਦੇ ਨੇ, ਚੌੜੇ ਨੇਗੇ, ਮਗਰਲੇ 14 ਦੇ ਨੇਗੇ, MRF ਦੀ ਨਵੇਂ।
MRF ਮਗਰ 14 ਦੇ ਟਾਇਰਾਂ 'ਚ ਆ।
ਹਾਂ, ਜਮਾਂ ਦੇ ਦਿਓ ਜਲ ਤੇ ਵੀ ਚਾਬੀ ਲੱਗੀ ਆ ਟਰੈਕਟਰ ਦੇ, ਘੰਟੀ ਵਰਗਾ ਟਰੈਕਟਰ ਆ ਪੂਰਾ, ਪੰਪ ਪੰਪ ਖੁੱਲਿਆ ਨਹੀਂ ਹੋਇਆ।
ਓਕੇ, ਸਹੀ ਗੱਲ ਆ, ਜਮਾ ਸੁੱਕਾ ਇੰਜਨ ਪਿਆ ਨਾ।
ਹਾਂ, ਆਹ ਇਹਦੇ ਕੰਪਨੀ ਤੋਂ ਸਟੀਕਰ ਆਉਂਦੇ ਹੁੰਦੇ ਨੇ, ਆ ਉਹ ਵੀ ਪਏ ਨੇ ਹਲੇ, ਧੋਤਾ ਧਾਤਾ ਨਹੀਂ, ਅਸੀਂ ਹੀ ਖੜੇ ਨੇ ਟਰੈਕਟਰ ਬਸ।
ਠੀਕ ਆ ਠੀਕ ਆ।
ਮਗਰੋਂ ਵੀ ਦਿਖਾ ਦੀ ਧਰਮੇ, ਪੂਰਾ ਘੈਂਟ ਰਿੰਬ ਰੁੰਬ ਦੇਖ ਪੂਰੇ ਸਾਫ।
ਆ ਦੇਖ ਰਿਮ ਦੇਖੋ, ਰਿਮ ਤਾਂ ਜਮਾ ਹੀ ਯਾਰ ਕਿੰਨਾ ਸੋਹਣੇ ਪਏ ਨੇ ਨਾ, ਦੁੱਧ ਵਰਗੇ ਨੇ। ਪਰਲੇ ਪਾਸੇ ਦੀ ਹੋ ਕੇ ਧਰਮੇ ਪਿੱਛੋਂ ਕੰਡੀਸ਼ਨ ਦਿਖਾ ਟਰੈਕਟਰ ਦੀ।
ਇਹਦਾ ਵੀ ਦੂਜਾ ਜੋੜਾ ਹੀ ਆ ਟਾਇਰਾਂ ਦਾ, ਇਹ ਪਹਿਲਾਂ ਨਾਲ ਦੇ ਟਾਇਰ ਤੇ ਗਏ।
ਅੱਛਾ ਇਹ ਵੀ ਦੁਬਾਰ ਦੇ ਲੱਗੇ ਹੋਏ ਨੇ।
ਹਾਂ, ਦੁਬਾਰੇ।
ਓਕੇ ਓਕੇ। ਤੇ ਨੰਬਰ ਇਹਦਾ ਕਿੱਥੋਂ ਦੱਸਿਆ ਦੀ ਬਾਈ?
ਇਹ PB 13 Sangrur ਦਾ, ਮਗਰਾਟ ਦੇਖ ਧਰਮੇ।
PB 13 Sangrur ਦਾ ਇਹਦਾ ਨੰਬਰ ਆ। ਲਾ ਟਿਊਬਾਂ ਟਾਪਾਂ ਦਾ ਕਰਵਾ ਦੇ ਚੈੱਕ, ਦੇਖੀ ਚੰਗਾ ਟਰੈਕਟਰ ਆ ਸਾਰੇ ਹਨਾ। ਤੇ ਬਾਈ ਮੈਨੂੰ ਇਹ ਦੱਸਿਓ, ਜੇ ਇਹਦੀ ਗੱਲ ਕਰੀਏ ਆਪਾਂ, ਇਹਦਾ ਤੁਸੀਂ ਕੀ ਮੁੱਲ ਵਾੜੀ ਰੱਖਿਆ?
ਇਹ ਉਹਦਾ 2,65,000 ਕਹਿੰਦੇ ਆ, ਬਸ 2.5 ਲੱਖ ਦਾ ਦੇਵਾਂਗੇ ਵੀਰੇ ਇਹ ਬਸ।
ਅੱਛਾ 2.5 ਦੇ ਵਿੱਚੋਂ ਇਹ ਚੋਂ ਵੀ ਮਾਨਤਾਨ ਕਰਦੀ।
ਬਸ ਕੋਈ ਨਾ, ਮਾੜਾ ਮੋਟਾ ਕਰ ਲਾਂਗੇ ਵੀਰੇ।
ਠੀਕ ਹੈ ਜੀ। ਤੇ
ਇੰਜਣ ਉਂਜਣ ਘੰਟੀ ਵਰਗਾ ਪੂਰਾ ਸਿਰੇ ਦਾ ਟਰੈਕਟਰ ਹੈ ਚੋਟੀ ਦਾ।
ਠੀਕ ਆ,
ਹਾਂ, ਇਹ ਧੋਤੇ ਧੂਤੇ ਨਹੀਂ ਹੋਏ ਜੀ, ਬਾਹਰ ਹੀ ਖੜੇ ਨੇ ਟਰੈਕਟਰ।
ਹਾਂ ਚਲੋ ਗਰਦ ਦੇ ਦੇਣ ਜਿਵੇਂ ਕਹਿੰਦੇ ਹੁਣ ਸੀਜ਼ਨ ਲੰਘ ਕੇ ਹਟਿਆ ਹਨਾ।
ਹਾਂ, ਇਹ 13 ਮਾਡਲ ਆ ਵੀਰੇ।
ਤੇ ਬਾਈ ਜਿਹੜਾ ਆ ਖੜਾ ਫਿਰ 60 ਦਾ, ਇਹ ਹੈਗਾ 2013 ਮਾਡਲ।
ਹਾਂ, ਇਹਦੇ ਵੀ ਨਾਲ ਦੇ ਟਾਇਰ ਨੇਗੇ।
ਓਕੇ, ਚੌਕੜੇ ਟਾਇਰਾਂ ਦੇ ਨਾਲ ਦਾ।
ਹਾਂ, ਨਾਲ ਦਾ, ਨਾਲ ਦਾ ਵੀਰੇ, ਨਾਲ ਦਾ।
ਲਓ ਧਰਮੇ ਚੌਕੜਾ ਟਾਇਰਾਂ ਦਾ ਬਾਈ ਕਹਿੰਦਾ ਨਾਲ ਦਾ। ਤੇ ਸਿਸਟਮ ਬਾਈ ਇਹ ਸਾਰਾ ਪਾਈ ਦੇ ਦੇਣਾ, ਕਨੋਪੀ ਕੜਾਪੀ ਜਿਵੇਂ ਲੱਗੀ ਹੋਈ ਆ ਘੈਂਟ।
ਆਹੀ ਦੇ ਦੇਣਾ ਜਿਵੇਂ ਖੜਿਆ ਵੀਰੇ। ਹਾਂ ਜੀ ਹਾਂ, ਆਹੀ ਦੇ ਦੇਣਾ ਵੀਰੇ।
ਲੈ ਮਿੱਤਰੋ ਡੈਕ ਡੁੱਕ ਤਾਂ ਨਹੀਂ ਲਵਾਉਣ ਦੀ ਤੁਹਾਨੂੰ ਲੋੜ, ਵੈਸੇ ਰੁਪਈਆ ਵੀ ਨਹੀਂ ਲਾਉਣ ਦੀ ਲੋੜ, ਟਰੈਕਟਰ ਹੀ ਬੜਾ ਚੰਗਾ ਹਨਾ ਬਾਈ।
ਹਾਂ, ਸਾਰਾ ਇਹ ਵੀ ਰੇਜ ਨਾਲ ਲਿਆ ਸਾਰਾ।
ਤੇ ਦਿਖਾ ਦੇ ਲੈ। ਤੇ ਆ ਦੇਖੀ ਹੁੱਕ ਕਰਾ ਚੈੱਕ ਬਾਈ, ਇਹ ਚੱਲਿਆ ਕਿੰਨਾ ਹੋਇਆ
ਇਹ ਚੱਲਿਆ 1500 ਘੰਟਾ।
ਸਿਰਫ ਮਿੱਤਰੋ। ਇੱਥੋਂ ਮੈਂ ਤਾਂ ਪੁੱਛਿਆ, ਮੈਂ ਕਿਹਾ ਯਾਰ ਹੁੱਕ ਤਾਂ ਜਮੀ ਨਵੀਂ ਪਈ ਆ। ਧਰਮੇ ਆ ਦਿਖਾ ਰਿਮਾਂ ਰੂਮਾਂ ਦੀ ਸਫਾਈ ਦਿਖਾ ਅੰਦਰੋਂ ਲੈ। ਆਹ ਦਿਖਾ ਲੈ, ਸਾਰੀ ਬੈਕ ਤੋਂ ਦਿਖਾ ਕਿੰਨਾ ਚੰਗਾ ਟਰੈਕਟਰ ਪਿਆ। ਆ ਮਗਰਾੜ ਮਗਰੂੜ ਦਿਖਾ ਸਾਰੇ। 13 ਮਾਡਲ ਹੈ, ਚੌਕੜਾ ਟਾਇਰਾਂ ਦਾ ਨਾਲ ਦਾ। ਇਹ ਸਿਸਟਮ ਕਨੋਪੀ ਦੇਖੀ ਆ ਸਾਰਾ ਕੁਛ ਨਾ ਇਹ ਆਪਾਂ ਆਈ ਦੇ ਦੇਣਾ ਹਨਾ।
ਇਹ ਸਾਰਾ ਨਾਲ ਹੀ ਦੇ ਦਾਂਗੇ ਜਿਵੇਂ ਹੈਗਾ ਖੜਿਆ ਉਵੇਂ ਦੇ ਦਾਂਗੇ।
ਤੇ ਬਾਈ ਇਹਦਾ ਨੰਬਰ ਵੀ ਸੰਗਰੂਰ ਦੀ ਆ ਬਾਈ, ਇਹ ਲੁਧਿਆਣੇ ਦਾ ਨੰਬਰ ਹੈ।
ਇਹ ਵੀ 10 ਸਾਲ ਲੁਧਿਆਣੇ ਦਾ ਵੀਰੇ, ਪਹਿਲੀ ਪਾਰਟੀ ਦਾ ਵੀ।
ਓਕੇ, ਆ ਵੀ ਸਾਰਾ ਕਲਰ ਓਰੀਜਨਲ ਹੀ ਬਾਈ ਇਹਦਾ।
ਸਾਰਾ ਰੇ ਨਾ ਕਲੱਚ ਵੀ ਨਹੀਂ ਖੁੱਲਿਆ ਹੋਇਆ, ਨਾ ਕੋਈ ਸੈਲਫ ਸੁਲਫ ਕੁਝ ਨਹੀਂ ਖੁੱਲਿਆ ਹੋਇਆ।
ਦੇਖੋ ਤਾਂ ਮੈਂ ਕਲੱਚ ਵੀ ਨਹੀਂ ਹਲੇ ਤੱਕ ਖੋਲਿਆ ਹਨਾ। ਤੇ
ਸਾਰਾ ਰੇਟ ਰੀਜਨਲ ਹੈ ਜੀ।
ਤੇ ਬਾਈ ਜੇ ਇਹਦੀ ਗੱਲ ਕਰੀਏ, ਇਹਦੀ ਕੀ ਡਿਮਾਂਡ ਰੱਖੀ ਹੋਈ ਹੈ?
ਇਹ 4.25 ਲੱਖ ਦਾ ਕਹਿੰਦੇ, ਮਾੜਾ ਮੋਟਾ ਕਰ ਲਾਂਗੇ ਵੀਰੇ, ਕੋਈ ਗੱਲ ਨਹੀਂ।
ਪੂਰਿਆਂ ਦਾ ਨਹੀਂ ਦਵੇਂਗਾ?
ਕੋਈ ਨਾ, ਮੌਕੇ ਤੇ ਕਰ ਲਾਂਗੇ ਕੋਈ ਨਾ।
ਲੈ ਮਿੱਤਰੋ 4 ਲੱਖ ਦੇ ਵਿੱਚ ਲੈ ਜਾਓ ਯਾਰ, 13 ਮਾਡਲ ਹਨਾ। ਤੇ ਨੰਬਰ ਲੁਧਿਆਣੇ ਦਾ।
ਹਾਂ ਸਰ,
ਤੇ ਹੁਣ ਆਏ ਤੇ ਆ ਜਾਈਏ ਬਈ ਆਪਾਂ ਹਨਾ ਹਿੰਦੁਸਤਾਨ ਤੇ। ਇਹ ਆਪਣੇ ਰਿਕੂ ਕਿੰਨਾ ਮਾਡਲ ਹੋਊ ਟਰੈਕਟਰ? ਇਹ
ਇਹ 91 ਮਾਡਲ ਆ ਵੀਰੇ।
91 ਮਾਡਲ ਆ।
ਇਹਦਾ ਵੀ ਇੰਜਣ ਉਂਜਣ ਘੰਟੀ ਵਰਗਾ ਸਾਰਾ ਰੀਜਨਲ ਹੈਗਾ ਇਹ ਵੀ।
ਇਹ ਤਾਂ ਮੈਂ ਤਾਂ ਨਹੀਂ ਤੀ ਪੁੱਛਿਆ, ਮੈਂ ਕਿਹਾ ਨਾ ਕਈ ਸੱਜਣ ਕਹਿੰਦੇ ਪਤਾ ਨਹੀਂ ਖੜਾ ਹੋ ਬਈ, ਉਹ ਸਬੂਤ ਦਿਖਾਵਾਂ। ਉਹ ਦੇਖੀ, ਉਹ ਦੇ ਕੰਮ ਕਰਦਾ ਮਿੱਤਰੋ, ਹਲੇ ਪਰਾਲੀ ਹਲੇ ਲੱਗੀ ਹੋਈ ਐਵੇਂ ਕਿਤੇ ਬਾਣਾ ਚੋਂ ਲੈ ਕੇ ਆਇਆ ਬਾਈ ਉਰੀ।
ਨਾ ਲੈਫਟ ਲੁਫਟ ਸੁਪਰ ਸੀਡਰ ਚੱਕ ਦੂਗਾ, ਇਹ ਜੀ ਗੱਲ ਨਹੀਂ ਵੀ ਦਿੰਦਾ, ਘੰਟੀ ਵਰਗਾ।
ਅੱਛਾ ਜੀ, ਓਕੇ ਬਈ। ਆਹ ਇਹਦੇ ਕੀ ਚੀਜ਼ ਲੱਗੀ ਹੋਈ ਆ?
ਇਹਦਾ ਹਾਰਨ ਲਾਇਆ ਹੋਇਆ ਇਹਦਾ,
ਇਹ ਹਾਰਨ ਕਾਹਦੇ ਵਾਲਾ ਹੋਊ ਯਾਰ? ਇਹਦਾ ਨਾਂ ਤਾਂ ਇਹ ਰੇਲਵੇ ਵਾਲਾ, ਨਾ ਇਹ ਟਰੈਕਟਰਾਂ ਵਾਲਾ
ਵੱਜਦਾ ਹੂੰ ਹਾਰਨ ਇਹ।
ਬਾਈ ਦਾ। ਮਾਰ ਕੇ ਦਿਖਾਈ ਥੋੜਾ ਜਿਹਾ, ਦੇਖੀ
ਹਾਂ,
ਚੱਲ ਹੈਗਾ, ਥੋੜੀ ਬਹੁਤੀ ਤਾਰ ਤੂਰ ਹਿਲਦੀ ਹੈ ਨਾ ਇਹਦੀ, ਆਵਾਜ਼ ਤਾਂ ਕੱਢਦਾ, ਚਲੋ ਚਾਲੂ ਹੈ।
ਚੱਲਦਾ। ਹਾਂ, ਹੱਲੀ
ਤੇ ਇਹ ਮਾਡਲ ਕਿੰਨਾ ਹੈ ਰਿੰਕੂ?
ਇਹ 91 ਮਾਡਲ ਆ ਵੀਰੇ।
1991 ਤਾਂ ਹੈਗਾ ਇਹ ਮਾਡਲ।
ਹਾਂਜੀ ਹਾਂਜੀ, ਜਮਾ ਘੰਟੀ ਵਰਗਾ, ਜੇ ਬਾਹ ਕੇ ਲੈ ਜਾਂਦਾ।
ਇੰਜਨ ਉਂਜਨ ਦਾ ਪੂਰਾ ਓਕੇ ਆ ਇਹ। ਅੱਛਾ
ਲੈਫਟ ਸੁਪਰ ਸੀਟਰ ਚੱਕ ਦਿੰਦਾ ਤਾਂ ਚੱਕ ਕੇ ਖੜਾ ਦੇ, ਦੇਖਦਾ ਨਹੀਂ ਹੈਗਾ।
ਅੱਛਾ ਜੀ,
ਬਾਹਲਾ ਪੱਕਾ ਹੈਗਾ, ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਆ।
ਆ ਰਿਮ ਬਰੋਬਰ ਇਹ ਨਾ ਲੈ ਜੇ ਕਿਸੇ ਦੇ ਮੰਨ ਕੇ ਤਿਆਰ ਤੂਰ ਕਰਾਉਣਾ ਇੱਧਰ ਦੀ।
ਸਰ ਮੈਂ ਦੇਖੋ ਪਹਿਲਾਂ ਤਾਂ ਮਗਰਲਾ ਰਿਮ ਦਿਖਾ। 91 ਮਾਡਲ ਹੋਵੇ ਅਸਲ ਨਾ ਬਈ, ਜਿਵੇਂ ਕਹਦੀ ਪੁਰਾਣਾ ਲੋਹਾ ਹੀ ਘੈਂਟ ਸੀ ਹਨਾ ਬਈ, ਤਕੜਾ ਸੀ ਲੋਹਾ।
ਹਾਂ ਹਾਂ, ਆਹ ਲਾਈਕਾਂ ਲੂਕਾਂ ਤੇ ਕੋਈ ਗੋਲੀ ਨੀ ਲੱਗੀ, ਸਾਰੀਆਂ ਰੀਜਨਲ ਨੇ, ਜਿਵੇਂ ਹੈਗਾ ਮਗਰਾਟ ਰੂਟ ਸਾਫ ਨੇ।
ਲੈ ਓਏ ਮਿੱਤਰਾ, ਸਹੀ ਗੱਲ ਆ। ਦੇਖ ਧਰ ਮੈਂ ਕਹਿੰਦਾ ਪੁਰਾਣਾ ਚੱਲੇ, ਉਹ ਕਹਿੰਦੇ ਹੁੰਦੇ ਆ ਹੈ।
ਇੱਧਰ ਰਿਮ ਬਰੋਬਰ
ਦੇਖ ਬਈ, ਸੀਜਟ ਦਾ ਜੋੜਾ 16 9 28 ਹੈ ਬਈ। ਇਹ ਤਾਂ ਊਂ ਜੇ ਗੱਲ ਕਰੀਏ ਰਿੰਕੂ, ਇੰਜਨ ਗੇਅਰ ਦਾ ਤੁਸੀਂ ਦੱਸਤਾ ਓਕੇ ਆ।
ਜਮਾ ਘੰਟੀ ਵਰਗਾ ਵੀਰੇ ਇਹ।
ਤੇ ਮੈਨੂੰ ਇਹ ਦੱਸਿਓ, ਇਹਦਾ ਨੰਬਰ ਕਿੱਥੋਂ ਦਾ?
ਨੰਬਰ ਆ ਹਰਿਆਣੇ ਦਾ ਇਹਦਾ।
HR number ਦਾ ਇਹ।
ਹਾਂ ਹਾਂ, ਨੰਬਰ ਹਰਿਆਣਾ।
ਓਕੇ, ਤੇ ਇਹਦਾ ਆਪਣੇ ਲਵੇ ਸਬੂਤ ਹੈਗਾ, ਕਾਪੀ ਕੂਪੀ ਹੈਗੀ ਆ?
ਹਾਂ, ਕਾਪੀ ਕਾ ਸਭ ਕੁਛ ਓਕੇ ਆ। ਆ ਲਿਖਿਆ ਲਿਖਿਆ 91 ਮਾਡਲ, 91 ਮਾਡਲ ਲਿਖਿਆ ਸੈਲਫ ਤੇ।
ਲੈ ਮਿੱਤਰੋ, ਕਾਪੀ ਕਾਗਜ਼ ਸਾਰੇ ਓਕੇ ਆ। ਅੱਛਾ, ਹਾਂ ਦੇਖੋ, ਹਾਂ ਓਏ, ਸੈਲਫ ਵੀ ਨਾਲ ਦੀ ਆ, 91 ਹਨਾ।
ਹਾਂ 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 ਹਾਂ,
ਕਮਾਲ ਕੀਤੀ ਪਈ ਯਾਰ, ਟਰੈਕਟਰ ਹੀ ਬੜਾ ਚੰਗਾ, ਸਤਰੀ ਸੁਤਰੀ ਤਾਂ ਘੈਂਟ ਲੱਗੀ ਹੋਈ ਆ।
ਬੈਟਰੀ ਬੂਟਰੀ ਨਵੀਂ ਆ, ਘੈਂਟ ਟਰੈਕਟਰ ਆ ਪੂਰਾ ਵਧੀਆ।
ਓਕੇ, ਬੈਟਰੀ ਵੀ ਨਵੀਂ ਆ।
ਹਾਂ ਹਾਂ ਹਾਂ,
ਤੇ ਬਈ ਮੈਨੂੰ ਇਹ ਦੱਸਿਓ, ਹੁਣ ਜੇ ਕਿਸੇ ਭਰਾ ਨੇ ਇਹ ਲਿਜਾਣਾ ਹੋਇਆ, ਕਿੰਨੇ ਦਾ ਦਵਾਂਗੇ ਆਪਾਂ?
1,65,000 ਦਾ ਦੇ ਦਾਂਗੇ।
1,65,000 ਦਾ।
ਹਾਂਜੀ ਹਾਂ, ਬਾਹਲਾ ਇੰਜਣ ਦਾ ਘੈਂਟ ਆ, ਬਾਹ ਕੇ ਵੀ ਲੈ ਜੇ ਬੰਦਾ, ਕੋਈ ਐ ਨਹੀਂ ਹੈਗਾ ਵੀ ਬੋਲਾ ਚੂਦਾ ਨਹੀਂ ਹੈਗਾ, ਇਹੀ ਖੜਿਆ ਉਰੇ, ਕੋਈ ਥੱਲੇ ਤੁਪਕਾ ਵੀ ਨਹੀਂ ਡਿੱਗਿਆ ਕਿਤੇ ਵੀ, ਵੱਡੀ ਗੱਲ ਆ।
ਓਕੇ, ਲੈ ਮਿੱਤਰੋ, 1 ਲੱਖ। ਹਾਂ, ਇਹ ਤਾਂ ਗੱਲ ਹੈਗੀ। ਧਰਮੇ ਦੇਖੀ ਆ ਦੇ, ਨਹੀਂ ਇੱਥੇ ਤਾਂ ਜਿਵੇਂ ਕਹਦੀ ਘਰਾਲਾਂ ਚਲਾਈਆਂ ਪਈਆਂ ਹੁੰਦੀਆਂ ਬਈ ਹਨਾ।
ਹਾਂ ਹਾਂ, ਇਹੀ ਖੜਿਆ ਇਹ ਵੀਰੇ ਬਾਰੀ।
ਆਹ ਦੇਖੋ, ਕਿਸੇ ਪਾਸੋਂ ਯਾਰ ਭੋਰਾ ਵੀ ਕੋਈ ਪ੍ਰੋਬਲਮ ਨਹੀਂ, ਲੈ ਕੋਈ ਲੀਕਿੰਗ ਦੀ ਜਮੀ ਪ੍ਰੋਬਲਮ ਨਹੀਂ, ਜਮਾ ਸੁੱਕਾ ਪਿਆ।
ਕਿਤੇ ਚਾਰੇ ਰਿੰਬਾਂ 'ਚ ਬੈਲਡ ਸ਼ੈਲਡ ਨਹੀਂ ਹੈਗਾ, ਜਿਵੇਂ ਮਗਰਲੇ ਰਿੰਬਾਂ ਨਾਲ ਮੂਹਰਲਿਆਂ 'ਚ ਬੈਲਡ ਬੂਲਡ ਨਹੀਂ ਹੈਗਾ ਕਿਤੇ ਵੀ ਰਿੰਬਾਂ ਦੇ।
ਓਕੇ, ਤੇ ਹੋਰ ਵੀ ਆ ਦੇਖਿਓ, ਆ ਸਟੀਅਰਿੰਗ ਪਾਵਰ ਹੋਇਆ ਹੋਇਆ, ਦੇਖ ਲੈ, ਪਾਵਰ ਸਟੀਅਰਿੰਗ ਹੋਇਆ ਹੋਇਆ।
ਉਧਰ ਗੇਅਰ ਲਵੋਂ ਦਿਖਾ ਦੇ ਧਰਮੇ, ਨਾਲੇ ਰਿੰਬ ਰੁੰਬ ਦਿਖਾ ਦੇ, ਸੁੱਕਾ ਟਰੈਕਟਰ ਆ ਜਮੀ। ਉਹ ਲਿਫਟ ਵਾਲੀਆਂ ਕੀਲੀਆਂ ਕੁਲੀਆਂ ਨਾਲ ਦੀਆਂ ਨੇ, ਦੇਖ ਧਰਮੇ।
ਉਹ ਬੜੀਆਂ ਬਈ।
ਹਾਂ ਹਾਂ, ਪੂਰਾ ਮੀਟਰ ਮੂਟਰ ਸਾਰੇ ਐਨ ਚੱਲਦੇ ਨੇ, ਘੈਂਟ ਵਧੀਆ ਟਰੈਕਟਰ ਹੈਗਾ।
ਲੈ ਵੀ ਮਿੱਤਰੋ, 91 ਮਾਡਲ। ਅਸਲ ਇਹਦੇ ਮੀਟਰ ਮੂਟਰ ਵੀ ਸਾਰੇ ਚੱਲਦੇ ਆ।
ਹਾਂ, ਮੀਟਰ ਮੂਟਰ ਸਾਰੇ ਨੇ।
ਲੈ ਮਿੱਤਰੋ, ਪਹਿਲੀ ਵਾਰ ਦੇਖਿਆ ਯਾਰ 91 ਮਾਡਲ ਦਾ ਸਾਰਾ ਕੁਝ ਹੀ ਹਾਲੇ ਤੱਕ ਵਰਕਿੰਗ ਦੇ ਵਿੱਚ ਆ। ਮੀਟਰ ਵੀ ਚੱਲਦੇ ਨੇ, ਕਿੱਲੀਆਂ ਕੁੱਲੀਆਂ ਨਾਲ ਦੀਆਂ, ਰਿਮ ਰੁੰਮ ਦੇਖ ਲੈ, ਕਿਸੇ ਪਾਸੇ ਜੰਗਾਲ ਨਹੀਂ ਪਈ, ਪਾਵਰ ਸਟੀਅਰਿੰਗ ਹਨਾ।
ਹਾਂ
1,65,000 ਦਾ ਦਵਾਂਗੇ ਆਪਾਂ ਬਈ ਹਨਾ।
ਹਾਂਜੀ ਹਾਂ,
ਤੇ ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ ਨਾ, ਬਾਈ ਰਿੰਕੂ ਤੁਹਾਡਾ ਮੋਬਾਈਲ ਨੰਬਰ ਬੋਲਿਓ ਕਿੰਨਾ?
ਆਪਣਾ 9855362271।
9855362271।
ਹਾਂਜੀ ਹਾਂਜੀ ਵੀਰੇ,
ਲੈ ਮਿੱਤਰੋ, ਇਹ ਬਾਕੀ ਬਾਈ ਦਾ ਹੈਗਾ ਮੋਬਾਈਲ ਨੰਬਰ। ਤੇ ਆਹ ਕੁਲਾਰਾਂ ਪਿੰਡ ਤੁਹਾਡਾ ਕਿੱਥੇ ਜੇ ਆ ਜਾਂਦਾ, ਇੱਕ ਵਾਰੀ ਲੋਕੇਸ਼ਨ ਵੀ ਦੱਸ ਦਿਓ।
ਬਾ ਮਹਿਲਾ ਚੌਂਕ ਤੋਂ ਵੀ 3 ਕਿਲੋਮੀਟਰ ਤੇ ਪਿੰਡ ਆਪਣਾ, ਸੁਨਾਮ ਤੇ ਸੰਗਰੂਰ ਦੇ ਵਿਚਾਲੇ ਹੈਗਾ।
ਹਾਂ,
6-7 ਕਿਲੋਮੀਟਰ ਸਾਨੂੰ ਸੰਗਰੂਰ ਆ, ਸੁਨਾਮ ਵੀ 6-7 ਆ ਸਾਨੂੰ।
ਓਕੇ, ਠੀਕ ਹੈ ਜੀ।
ਹਾਂ, ਵਿਚਾਲੇ ਪੈਂਦਾ ਹੈਗਾ।
ਓਕੇ, ਤੇ ਲਓ ਮਿੱਤਰੋ, ਬਾਕੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਦਾ ਨੰਬਰ ਲਿਖਤਾ, ਤੇ ਇਹਨਾਂ ਚਾਰੇ ਟਰੈਕਟਰਾਂ ਦੇ ਵਿੱਚੋਂ ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਤਾਂ ਫਟਾਫਟ ਬਾਈ ਨੂੰ ਫੋਨ ਲਾ ਲਓ, ਕਰ ਦਿਓ ਵੀਡੀਓ ਸ਼ੇਅਰ ਜੀ। ਧੰਨਵਾਦ।